ਇਹਦਾ ਜਿਹੜਾ ਇਹ ਫੜਿਆ ਗਿਆ ਮੁੰਡਾ, ਇਹਦਾ ਨਾਮ ਹੈਗਾ ਅੰਮ੍ਰਿਤਪਾਲ ਸਿੰਘ ਉਰਫ ਪਾਲੀ, son of Basan Singh, son of Basan Singh। ਇਹਦਾ ਪਿੰਡ ਹੈਗਾ ਕੋਹਾੜ ਤੇ ਥਾਣਾ ਪੈਂਦਾ ਇਹਦਾ ਸਿੱਖਵਾਂ, ਜ਼ਿਲ੍ਹਾ ਗੁਰਦਾਸਪੁਰ। ਇਹ ਅਸੀਂ ਫੜਿਆ ਸੀਗਾ ਇੱਥੋਂ ਆਪਣਾ ਮੋਹਾਲੀ ਤੋਂ ਤੇ 70 ਸੈਕਟਰ ਤੋਂ। ਇਹਦੇ ਕੋਲੋਂ ਸਾਨੂੰ ਹੈਰੋਇਨ ਤੇ 8 ਲੱਖ ਰੁਪਏ ਡਰੱਗ ਮਨੀ ਇਹ ਤੋਂ ਬਰਾਮਦ ਹੋਇਆ। ਜਦੋਂ ਅਸੀਂ ਇਹਦੀ ਇਨੀਸ਼ੀਅਲੀ ਪੁੱਛਗਿੱਛ ਕੀਤੀ ਹੈ ਤਾਂ ਇਹ ਬੰਦਾ ਸਿਗਨਲ ਐਪ ਦੇ ਥਰੂ ਗੱਲ ਕਰਦਾ ਆਪਣੇ ਜਿਹੜੇ ਇਹਦੇ ਪਾਰਟਨਰ ਨੇ, ਤੇ ਇਹਨੇ ਤਿੰਨ ਸਾਨੂੰ ਆਪਣੇ ਦੱਸੇ ਨੇ ਜਿਹੜੇ ਪਾਰਟਨਰ ਨੇ। ਇੱਕ ਤਾਂ ਹੈਗਾ ਛਿੰਦਾ ਅੰਮ੍ਰਿਤਸਰ ਦਾ, ਦੂਜਾ ਹੈਗਾ ਰੌਕੀ ਮੈਂਟਲ ਹੈ ਇੱਕ ਅੰਮ੍ਰਿਤਸਰ ਦਾ, ਤੇ ਇੱਕ ਸੰਦੀਪ ਹੈ ਮੁੰਡਾ ਦੀਪਾ, ਸੰਦੀਪ ਦੀਪਾ ਅੰਮ੍ਰਿਤਸਰ ਦਾ। ਇਹ ਤਿੰਨ ਇਹਦੇ ਨੇ। ਇਹ ਤਿੰਨਾਂ ਕੋਲ ਬਾਹਰ ਦੇ ਨੰਬਰ ਚੱਲਦੇ ਨੇ। ਇਹ ਬਾਹਰਲੇ ਨੰਬਰਾਂ ਤੇ ਹੀ ਡੀਲ ਕਰਦੇ ਇੱਕ ਦੂਜੇ ਨਾਲ। ਬਾਹਰਲੇ ਨੰਬਰਾਂ ਤੇ ਡੀਲ ਕਰਕੇ ਇਹ ਉੱਥੋਂ ਹੈਰੋਇਨ ਮੰਗਵਾ ਲੈਂਦਾ। ਤੇ ਇਹ ਤੇ ਜਿਹੜਾ ਹੈਗਾ ਪਹਿਲਾਂ ਤਿੰਨ ਪਰਚੇ ਨੇ, ਤਿੰਨਾਂ 'ਚ ਪੀਓ ਹੈ। ਇੱਕ ਗੁਰਦਾਸਪੁਰ ਦਾ ਪਰਚਾ ਹੈਗਾ, ਉਹਦੇ ਵਿੱਚ ਪੀਓ ਹੈ। ਦੂਜਾ ਇੱਕ ਬਟਾਲੇ ਦਾ ਪਰਚਾ ਦਰਜ ਹੈਗਾ, ਉਹਦੇ ਵਿੱਚ ਪੀਓ ਹੈ, ਤੇ ਤੀਜਾ ਹੈਗਾ ਐਸਓਸੀ ਅੰਮ੍ਰਿਤਸਰ, stf ਨੇ ਪਰਚਾ ਦਿੱਤਾ ਹੋਇਆ, ਉਹਦੇ ਵਿੱਚ ਵੀ ਇਹ ਪੀਓ ਹੈਗਾ। ਇਹ ਤਿੰਨੇ ਪਰਚਿਆਂ 'ਚ ਪੀਓ ਹੋਣ ਕਰਕੇ ਤੇ ਇਹ 2017-18 'ਚ ਇਹ ਚੰਡੀਗੜ੍ਹ ਆ ਗਿਆ ਸੀਗਾ ਭੱਜ ਕੇ ਉੱਥੋਂ। ਉਰੇ ਆਣ ਕੇ ਇਹਨੇ ਦੋ ਗੱਡੀਆਂ ਟੈਕਸੀਆਂ ਪਾਈਆਂ। ਟੈਕਸੀਆਂ ਪਾਉਣ ਤੋਂ ਬਾਅਦ ਇਹਨੇ ਆਪਣਾ ਨਾਲ ਦੀ ਨਾਲ ਹੈਰੋਇਨ ਦਾ ਕੰਮ ਸ਼ੁਰੂ ਕਰ ਲਿਆ। ਤੇ ਇਹ ਵੱਡੇ ਫਲੈਟ ਲੈਂਦਾ, ਖਾਸ ਕਰਕੇ 3 ਬੈਡਰੂਮ ਜਾਂ 4 ਬੈਡਰੂਮ। ਕਦੇ ਢਕੌਲੀ ਲੈ ਲਿਆ ਇੱਕ ਫਲੈਟ ਇਹਨੇ, ਆਪਣਾ ਜੀਰਕਪੁਰ ਲੈ ਲਿਆ ਤੇ ਇੱਕ ਫਲੈਟ 70 ਸੈਕਟਰ ਲੈ ਲਿਆ, ਇੱਕ ਫਲੈਟ ਇਹਨੇ 9 ਫੇਜ਼ 'ਚ ਲੈ ਲਿਆ। ਇਹ ਜਦੋਂ ਵੀ ਕੋਈ ਸਪਲਾਈ ਆਉਂਦੀ ਆ ਤਾਂ ਉੱਧਰੋਂ ਇਹ ਅੱਡ ਅੱਡ ਫਲੈਟਾਂ 'ਚ ਅੱਗੇ ਰੱਖ ਦਿੰਦਾ, ਕਹੀਂ ਪਤਾ ਨਾ ਲੱਗੇ ਕਿਸੇ ਨੂੰ। ਇਹ ਆਪ ਰਹਿੰਦਾ ਕਿਤੇ ਹੋਰ ਪਾਸੇ ਹੈ। ਜਿਹੜੇ ਫਲੈਟ 'ਚ ਇਹਨੇ ਸਮਾਨ ਰੱਖਣਾ, ਉੱਥੇ ਆਪ ਨਹੀਂ ਰਹਿੰਦਾ ਹੈਗਾ। ਤੇ ਇਹਦਾ ਜਿਹੜਾ ਇੱਥੇ ਦਾ ਨੈਟਵਰਕ ਸੀਗਾ, ਉਹ ਇਹਨੇ ਦੱਸਿਆ ਹੈਗਾ ਵੀ ਜੀਰਕਪੁਰ ਤੇ ਪੰਚਕੂਲਾ ਇਹਦੀ ਖਪਤ ਬਹੁਤ ਜ਼ਿਆਦਾ, ਵੀ ਜ਼ਿਆਦਾਤਰ ਜਿਹੜੇ ਨੌਜਵਾਨ ਨੇ ਜਾਂ ਕਲੱਬਸ ਨੇ ਪੰਚਕੂਲੇ, ਉੱਥੇ ਜ਼ਿਆਦਾ ਲੈ ਕੇ ਜਾਂਦੇ ਆ ਬੰਦੇ ਇਹਨਾਂ ਤੋਂ। ਤੇ ਉਹਨਾਂ ਤੇ ਅਸੀਂ ਕੱਸਿਆ ਹੋਇਆ ਸ਼ਿਕੰਜਾ, 2-3 ਦਿਨ ਚੱਲ ਰਿਹਾ ਲਗਾਤਾਰ ਸਾਡਾ।
ਤੇ ਕੋਰਟ ਪੇਸ਼ ਕਰਤੇ ਜੀ?
ਦੌਰਾਨ ਇਹ ਗੱਲ ਸਾਹਮਣੇ ਕਿਹੜੇ ਕਲੱਬ ਦੇ ਵਿੱਚ ਇਹ ਦੇ ਹੁੰਦਾ ਹੈ?
ਪੰਚਕੂਲੇ ਕਲੱਬ ਨੇ ਕੋਈ, ਉੱਥੇ ਦੱਸ ਰਿਹਾ ਹੈ।
ਕੋਈ ਇਹਨੇ ਟੀਮ ਦੇ ਆਇਆ ਹੋਇਆ ਕੋਈ ਸਪੈਸੀਫਿਕ ਨਾਮ?
ਉਹਦੀ ਜਾਂਚ ਕਰੋ ਉਸ ਨੂੰ ਲੈ ਕੇ ਜੀ।
ਪਰਸਨਲ ਤੌਰ ਤੇ ਕਲੱਬ ਦਾ ਜਾਂ ਕਿਸੇ ਲੋਨ ਦੇਣਾ
ਜਾਂ ਹਾਂ, ਲੱਗੇ ਹੋਏ ਸੀ, ਉਹ ਸਾਡੇ ਜਿਹੜੀ ਟੀਮ ਕੰਮ ਕਰ ਰਹੀ ਹੈ ਉੱਥੇ।
ਕੋਰਟ ਕੋਰਟ ਪੇਸ਼ ਕਰਦਾ ਜੀ?
ਹਾਂ, ਕੋਰਟ 'ਚ ਪੇਸ਼ ਕਰਕੇ ਅਸੀਂ ਇਹਦਾ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜੀ।
ਕੋਈ ਹੋਰ ਇਹਦੇ ਨਾਲ ਸਾਥੀ ਵੀ ਹੈ ਭਾਵਨਾ ਕੋਈ ਗ੍ਰਿਫਤਾਰੀ ਦਾ?
ਬਿਲਕੁਲ ਬਿਲਕੁਲ ਹੋਏਗੀ।
ਹਾਂ, ਇੱਕ ਪਤਾ ਚੱਲਿਆ ਸੀ ਇਹਦਾ ਨਾਮ ਅੰਮ੍ਰਿਤਪਾਲ ਸਿੰਘ ਉਪਾਧੀ ਦੱਸਿਆ ਸੀ, ਪਰ ਇਹ ਜਿਹੜਾ ਚੰਡੀਗੜ੍ਹ ਇੱਕ ਹੋਰ ਨਾਮ ਤੇ ਰਹਿ ਰਿਹਾ ਸੀਗਾ।
ਇਹਦਾ ਅਸਲ ਨਾਮ ਜਿਹੜਾ ਹੈਗਾ ਅੰਮ੍ਰਿਤਪਾਲ ਸਿੰਘ ਉਰਫ ਪਾਲੀ ਹੈ, ਲੇਕਿਨ ਇੱਥੇ ਇਹਨੇ ਜਿਹੜੇ ਸਾਰੇ ਆਪਣੇ ਬਣਾਏ ਹੋਏ ਨੇ ਪ੍ਰੂਫ ਜਸਪ੍ਰੀਤ ਸਿੰਘ ਦੇ ਨਾਂ ਤੇ ਬਣਾਏ ਹੋਏ ਨੇ, ਢਕੌਲੀ ਦਾ ਐਡਰੈਸ ਦੇ। ਜਸਪ੍ਰੀਤ ਸਿੰਘ ਦੇ ਨਾਂ ਤੇ ਹੀ ਇਹਦਾ ਆਧਾਰ ਕਾਰਡ ਹੈ, ਜਸਪ੍ਰੀਤ ਸਿੰਘ ਦੇ ਨਾਂ ਤੇ ਹੀ ਇਹਦਾ ਡਰਾਈਵਿੰਗ ਲਾਇਸੈਂਸ ਹੈ, ਜਸਪ੍ਰੀਤ ਸਿੰਘ ਦੇ ਨਾਂ ਤੇ ਹੀ ਇਹਦਾ ਪੈਨ ਕਾਰਡ ਬਣਿਆ ਹੋਇਆ ਤੇ ਜਿਹੜੇ ਵੀ ਹੋਰ ਵੀ ਡਾਕੂਮੈਂਟ ਨੇ ਸਾਰੇ ਜਸਪ੍ਰੀਤ ਸਿੰਘ ਦੇ ਨਾਂ ਤੇ ਹੈ। ਤੇ ਇਹ ਕਹਿੰਦਾ ਵੀ ਮੈਂ ਤਾਂ ਇੱਕ ਜੀਰਕਪੁਰ ਬੰਦਾ ਬਣਾਉਂਦਾ ਇਹ ਡਾਕੂਮੈਂਟ ਸਾਰੇ, ਮੈਂ ਤਾਂ ਉਹਨੂੰ ਪੈਸੇ ਦਿੱਤੇ ਸੀ, ਉਹਨੇ ਸਾਰੇ ਕਾਰਡ ਕੂਡ ਆਪੇ ਤਿਆਰ ਕਰਾ ਕੇ ਮੈਨੂੰ ਦੇ ਦਿੱਤੇ। ਤੇ ਜਿਹੜਾ ਬੈਂਕ ਅਕਾਊਂਟ ਹੈ ਉਹ ਵੀ ਜਸਪ੍ਰੀਤ ਸਿੰਘ ਦੇ ਨਾਂ ਤੇ ਹੀ ਹੈ।
ਸਰ, ਇੱਕ ਜਿਹੜੇ ਬਾਹਰਲੇ ਨੰਬਰ ਤੁਸੀਂ ਕਹਿੰਦੇ ਯੂਜ਼ ਕਰਦੇ ਸੀ, ਫੋਰਨ ਦੇ ਨੰਬਰ ਨੇ ਜਾਂ ਕੋਈ ਇੰਡੀਆ ਦੇ ਨੇ?
ਨਹੀਂ, ਇਹ ਸਿਗਨਲ ਐਪ ਹੈ ਇੱਕ, ਸਿਗਨਲ ਐਪ ਦੇ ਥਰੂ ਇਹ ਗੱਲ ਕਰਦੇ ਨੇ। ਜਦੋਂ ਸਿਗਨਲ ਐਪ ਦੇ ਥਰੂ ਆਪਾਂ ਗੱਲ ਕਰਦੇ ਤਾਂ ਉਹ ਇਹਦੇ ਵਿੱਚ ਆਟੋਮੈਟਿਕਲੀ ਬਾਹਰਲਾ ਨੰਬਰ ਸ਼ੋਅ ਕਰਦਾ।